ਰੇਟ ਕਰਨ ਤੋਂ ਬਾਅਦ, ਸਾਈ ਕਰਨ ਤੋਂ ਬਾਅਦ ਅਸੀਂ ਇਹ ਕੁਝ ਬਦਲ ਕੇ ਦੇਵਾਂਗੇ। 480 ਘੰਟੇ ਚੱਲਿਆ ਕੁੱਲ।
ਕੁੱਲ।
ਮੀਟਰ ਦਿਖਾ ਦੇ ਬੇਸ਼ੱਕ।
ਠੀਕ ਹੈ।
15 ਮਾਡਲ ਆ ਵੀਰੇ, ਟਾਇਰ ਨਵੇਂ ਆ ਪਿਛਲੇ, ਮੂਹਰਲੇ 70 ਪੈਸੇ ਆ।
ਹਾਂ, ਠੀਕ ਹੈ ਜੀ।
ਕੰਡੀਸ਼ਨ ਹੈਗੀ ਆ 20 21 ਵਰਗਾ। 50 50 ਡੀ 13/14 ਮਾਡਲ, ਪਿਛਲੇ 80 ਪੈਸੇ ਟਾਇਰ ਆ, ਮੂਹਰਲੇ ਆਪਾਂ ਚੇਂਜ ਕਰ ਦਾਂਗੇ, 80 ਪੈਸੇ ਹੋਰ ਇਹ ਪਾ ਦਾਂਗੇ।
ਹਾਂਜੀ, ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ, ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ।
ਠੀਕ ਹੈ ਜੀ।
ਪੰਜਾਬ ਨੰਬਰ ਆ ਇਹ, 2019 ਮਾਡਲ ਆ।
ਹਾਂਜੀ
ਚਾਰੇ ਟਾਇਰ ਨਵੇਂ ਆ ਬਾਈ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ।
ਹਾਂਜੀ, ਠੀਕ ਹੈ।
ਕਪੈਸਿਟੀ ਚੈੱਕ ਲੱਗਿਆ, ਡਬਲ ਡਿਸਟ੍ਰੀਬਿਊਟਰ ਆ, ਨਾਲ ਦੀ ਛਤਰੀ ਆ ਹਾਲੈਂਡ ਦੇ। ਪੰਜਾਬੀ 950 ਘੰਟਾ ਚੱਲਿਆ, ਨਾਲ ਦੇ ਟਾਇਰ 99 ਪੈਸੇ ਆ ਬਾਈ।
ਹਾਂਜੀ, ਠੀਕ।
ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਦੇਣਦਾਰ ਆ ਬਾਈ ਜੀ। 2007 ਮਾਡਲ ਆ, ਸਾਰਾ ਓਰੀਜਨਲ ਆ, 6 ਝਿਰੀ ਆ।
ਹਾਂਜੀ,
ਟਾਇਰ ਹੈਗਾ ਜੀ 90% ਪਿਛਲੇ।
ਸੋਨਾਲੀਕਾ।
740 2004 ਮਾਡਲ ਆ, ਪੰਜਾਬ ਨੰਬਰ ਆ ਵੀਰੇ, ਅੱਧੇ ਕ ਟਾਇਰ ਆ, NOC ਮਿਲ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਜਮਾਂ ਹੀ ਓਰੀਜਨਲ ਟਰੈਕਟਰ ਆ, ਰੁਪਈਏ ਦਾ ਰੁਪਈਆ, ਨਵਾਂ ਟਰੈਕਟਰ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਅਸੀਂ ਨਵੇਂ ਪਾਤੇ 750 16 ਦੇ। 3602 ਹਾਲੈਂਡ ਆਲ ਰਾਊਂਡਰ, 14 ਵਾਲੇ ਟਾਇਰ ਆ ਜੀ।
ਹਾਂ ਹਾਂਜੀ, ਠੀਕ ਹੈ। ਠੀਕ ਹੈ ਜੀ।
ਟਾਇਰ ਹੈਗੇ 75 75 80 ਪੈਸੇ ਚਾਰੇ।
ਸਤਿ ਸ੍ਰੀ ਅਕਾਲ ਮਿੱਤਰੋ, talwandi sabho ਪਹੁੰਚੇ ਸੀ ਆਪਾਂ ਬਾਈ ਹੈਪੀ ਸਰਮੇ ਕੋਲੇ। ਸਤਿ ਸ੍ਰੀ ਅਕਾਲ ਵੀਰ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ? ਕੀ ਹਾਲ ਆ ਬਾਈ ਸਿਕੰਦਰ?
ਜਮਾ ਚੜ੍ਹਦੀ ਕਲਾ।
ਪਹਿਲਾਂ ਤਾਂ ਭਾਈ ਤੇਰੀਆਂ ਵਧਾਈਆਂ, ਮੋਸਟ welcome ਸਾਡੇ ਕੋਲੇ, ਸਾਡੇ ਘਰੇ, ਸਾਡੀ ਮੰਡੀ ਚ ਆਉਣ ਵਾਸਤੇ ਬਹੁਤ ਬਹੁਤ ਬਾਈ thank you, ਮਿਹਰਬਾਨੀ ਵੀਰੇ ਬਾਈ, ਧੰਨਵਾਦ ਆ ਬਾਈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ। ਜੇ ਤੁਸੀਂ ਬੁਲਾਉਣੇ ਹੋ ਤਾਂ ਆਉਣੇ ਆ। ਹਾਂਜੀ, ਤੇ ਕਿੰਨੇ ਕੁ ਟਰੈਕਟਰ ਨੇ ਬਾਈ ਸਰਮੇ?
ਤੇ ਟਰੈਕਟਰ ਬਾਈ 10 ਰਹਿ ਗਏ, ਦੋ ਵੇਚਤੇ ਅੱਜ, ਦੋ ਵੇਚਤੇ ਆਪਾਂ ਘਰੇ ਵੇਚਤੇ, ਤੇ ਆਪਾਂ ਵਧਾਈਆਂ ਵੀ ਦੇਵਾਂਗੇ ਲਾਸਟ ਦੇ ਵਿੱਚ ਬਾਈਆਂ ਨੂੰ, ਨਾਲੇ ਮੇਰੇ ਵੀਰ ਵੀ ਦੇਣਗੇ ਵਧਾਈਆਂ।
ਠੀਕ ਹੈ, ਦੋ ਵੇਚਤੇ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰਿਆਂ ਨੂੰ। ਵੀਰੇ ਮੰਡੀ ਚੋਂ ਨਾ ਪੁੱਛਿਆ ਕਰੋ ਸ਼ਰਮਾ ਕੌਣ ਆ, ਕੋਈ ਨਹੀਂ ਦੱਸਦਾ। ਠੀਕ ਹੈ ਗੱਲ ਵੀਰੇ। ਇੱਕ ਬੇਨਤੀ ਹੋਰ ਹੱਥ ਬੰਨ ਕੇ, ਨਾ ਕਮਿਸ਼ਨ ਲੱਗੇ ਤੇ ਨਾ ਦੇਗੇ, ਦੇਣ ਵਾਲਾ ਵੀ ਲੈਣ ਵਾਲਾ ਵੀ ਨਾ ਆਵੇ।
ਠੀਕ ਹੈ ਜੀ। ਠੀਕ ਹੈ ਜੀ।
ਬਿਹਾਰੀ ਗੱਲ ਹੈ ਨਾ ਬਾਈ?
ਠੀਕ ਹੈ ਜੀ।
ਠੀਕ ਹੈ ਗੱਲ। ਆਪਦਾ ਟਰੈਕਟਰ ਚਲਾਓ, ਬਾਹੋ, ਤਸੱਲੀ ਕਰੋ, ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਨਾ ਪਸੰਦ ਆਇਆ ਚੇਂਜ, 1000 ਰੁਪਿਆ ਚਾਬੀ ਨਾਲ ਤੇ ਇੱਕ ਡੰਮੀ ਟਰੈਕਟਰ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ ਬਾਈ।
ਠੀਕ ਹੈ ਜੀ।
ਦੋ ਚੀਜ਼ਾਂ ਨਾਲ ਆਪਾਂ ਦੇਣੀਆਂ ਹੀ ਦੇਣੀਆਂ, ਆਹ ਚੀਜ਼ਾਂ ਦੇਣੀਆਂ।
ਦੇਣੀਆਂ ਦੇਣੀਆਂ ਨੇ।
ਬਾਹਲੇ ਬੰਦੇ ਕਹਿ ਦਿੰਦੇ ਆ ਬਾਈ ਕੱਲੇ ਆਫਰਾਂ ਦੇ ਮਗਰ ਨਾ ਜਾਇਆ ਕਰੋ।
ਹਾਂਜੀ,
ਠੀਕ ਹੈ ਗੱਲ, ਤੇਲਾਂ ਦੇ ਮਗਰ ਨਾ ਜਾਇਆ ਕਰੋ। ਬਾਈ ਜੀ ਸੌਦਾ ਕਰਨ ਤੋਂ ਬਾਅਦ ਇਹ ਚੀਜ਼ਾਂ ਆਪਾਂ ਦੇਣੀਆਂ, ਪਹਿਲਾਂ ਨਹੀਂ ਦੇਣੀਆਂ।
ਠੀਕ ਹੈ ਜੀ।
ਸੌਦਾ ਤੁਸੀਂ ਕਰਨਾ ਸਾਡੇ ਨਾਲ, ਤੁਹਾਡਾ ਦਿਲ ਕਰੂਗਾ ਤਾਂ ਤੁਸੀਂ ਟਰੈਕਟਰ ਲਓਗੇ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ। ਧੱਕੇ ਨਾਲ ਮੈਂ ਨਹੀਂ ਦਿੰਦਾ, ਧੱਕੇ ਨਾਲ ਤੁਸੀਂ ਲੈ ਕੇ ਨਹੀਂ ਜਾਂਦੇ।
ਠੀਕ ਹੈ ਜੀ।
ਠੀਕ ਹੈ ਗੱਲ। ਜੇ ਤੁਹਾਨੂੰ ਰੇਟ ਸਹੀ ਲੱਗੂਗਾ, ਟਰੈਕਟਰ ਸਹੀ ਲੱਗੂਗਾ, ਫੇਰ ਲਓਗੇ। ਰੇਟ ਕਰਨ ਤੋਂ ਬਾਅਦ, ਸਾਈ ਕਰਨ ਤੋਂ ਬਾਅਦ ਅਸੀਂ ਇਹ ਕੁਛ ਬਦਲ ਕੇ ਦੇਵਾਂਗੇ, ਪਹਿਲਾਂ ਕੁਛ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਕੀ ਗਲਤ ਗੱਲ ਆ ਬਾਈ?
ਸਹੀ, ਸਹੀ ਹੈ ਗੱਲ ਜੀ।
ਨਾ ਅਸੀਂ ਤੁਹਾਨੂੰ ਪਹਿਲਾਂ ਕਹੀਏ ਕਿ ਬਾਈ ਅਸੀਂ ਆਹ ਬਦਲ ਕੇ ਦੇਵਾਂਗੇ, ਐਂ ਕਰਾਂਗੇ, ਬਾਹ ਕਰਾਂਗੇ, ਉਹ ਕਰਾਂਗੇ, ਨਹੀਂ।
ਸਹੀ ਹੈ ਗੱਲ ਜੀ।
ਠੀਕ ਹੈ ਗੱਲ ਬਾਈ।
ਸਹੀ ਹੈ ਗੱਲ ਜੀ।
ਦਿਖਾਈਏ ਟਰੈਕਟਰ
ਹਾਂ, 35 ਦੇ ਤੋਂ ਸਟਾਰਟ ਕਰਦੇ ਹਾਂ ਆਪਾਂ ਹਾਂਜੀ,
ਬਾਈ। 24 ਮਾਡਲ ਆ, 480 ਘੰਟੇ ਚੱਲਿਆ ਕੁੱਲ।
ਕੁੱਲ।
ਮੀਟਰ ਦਿਖਾ ਦੇ ਬੇਸ਼ੱਕ,
ਠੀਕ ਹੈ।
ਹਾਂਜੀ।
ਇਹ ਨਾ ਕਹੀ ਕਿ ਸ਼ਰਮਾ ਝੂਠ ਮਾਰਦਾ।
ਠੀਕ ਹੈ ਜੀ।
479.9, 480 ਘੰਟੇ ਚੱਲਿਆ ਬਾਈ।
ਠੀਕ ਹੈ ਜੀ।
ਹੈਕ ਚੱਲਿਆ ਬਾਈ।
ਹਾਂਜੀ।
ਚਾਰੇ ਟਾਇਰ ਨਾਲ ਦੇ ਆ, ਕਲਮ ਜਿੱਦਾਂ ਨਿਸ਼ਾਨ ਨਹੀਂ ਟਰੈਕਟਰ ਦੇ, ਚਾਬੀ ਕਿਸੇ ਵੀ ਨਟ ਨੂੰ ਨਹੀਂ ਲੱਗੀ।
ਠੀਕ ਹੈ ਜੀ।
5,10,000 ਡਿਮਾਂਡ ਆ।
ਹਾਂਜੀ, ਡਬਲ ਕਲੱਚ ਚ ਹੈ ਜੀ?
ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਠੀਕ ਹੈ ਗੱਲ?
ਹਾਂਜੀ।
ਇਹ ਲੋਨ ਫਾਈਨੈਂਸ ਹੋ ਜੂ, ਪੁਰਾਣਾ ਇਹ ਚ ਕੱਟਿਆ ਜਾਊ।
ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ ਜੀ ਇੱਕੋ ਹੀ ਰੇਟ, 4,70,000 ਦਾ।
ਹਾਂਜੀ। 470 ਦਾ ਮਿੱਤਰੋ ਇਹ ਬਣੂਗਾ।
ਦੇ ਦਾਂਗੇ।
ਮੂਹਰੇ ਆ ਗਿਆ 241 ਮੈਸੀ ਜੀ।
15 ਮਾਡਲ ਆ ਵੀਰੇ, ਟਾਇਰ ਨਵੇਂ ਆ ਪਿਛਲੇ, ਮੂਹਰਲੇ 70 ਪੈਸੇ ਆ।
ਹਾਂ, ਠੀਕ ਹੈ ਜੀ।
ਕੰਡੀਸ਼ਨ ਹੈਗੀ ਆ 20 21 ਵਰਗਾ।
20 21 ਵਰਗਾ।
ਮਾਡਲ 15, ਹਰਿਆਣਾ ਨੰਬਰ ਆ, NOC ਮਿਲ ਜੂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ।
ਠੀਕ ਹੈ ਜੀ।
ਟਰੈਕਟਰ ਦੇਣਾ ਇੱਕੋ ਰੇਟ।
ਇੱਕੋ ਹੀ ਰੇਟ।
ਬੋਲਦਾ?
ਬੋਲ ਦਿਓ ਜੀ।
3,65,000। 65,000।
3,65,000 ਦਾ ਲੈ ਜਿਓ ਮਿੱਤਰੋ।
ਕੋਕਾ ਹੀ ਆ।
ਕੋਕਾ ਪੀਸ ਹੈ, ਟਰੈਕਟਰ ਚੰਗਾ ਹੈ।
ਹਾਂਜੀ।
ਮੂਹਰੇ ਆ ਗਿਆ 50 50 ਡੀ।
50 50 ਡੀ, 13/14 ਮਾਡਲ, ਪਿਛਲੇ 80 ਪੈਸੇ ਟਾਇਰ ਆ, ਮੂਹਰਲੇ ਆਪਾਂ ਚੇਂਜ ਕਰ ਦਾਂਗੇ, 80 ਪੈਸੇ ਹੋਰ ਇਹ ਪਾ ਦਾਂਗੇ।
ਹਾਂਜੀ। ਠੀਕ ਹੈ ਜੀ।
ਇੱਕੋ ਹੀ ਰੇਟ।
ਹਾਂਜੀ।
ਬੋਲਦਾ?
ਬੋਲ ਦਿਓ ਜੀ।
3,65,000।
365 ਦਾ ਇਹ ਲੈ ਜਿਓ ਮਿੱਤਰੋ। ਟਰੈਕਟਰ ਕੁੱਲ ਮਿਲਾ ਕੇ ਚੰਗਾ ਹੈ, ਟਰੈਕਟਰ ਦੇਖ ਸਕਦੇ ਹੋ।
ਸਾਰਾ ਓਰੀਜਨਲ ਆ ਬਾਈ ਜੀ।
ਸਾਰਾ ਰੀਜਨਲ ਹੈ। ਮੂਹਰੇ 37 ਤੇ ਫੋਰਵਰਡ ਆ ਗਿਆ।
2003 ਮਾਡਲ ਹੈ ਵੀਰੇ, ਟਾਇਰ 80 ਪੈਸੇ ਨੇ, ਸਾਰਾ ਓਰੀਜਨਲ ਟਰੈਕਟਰ, ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ ਆ ਇਹ।
ਪੰਜਾਬ ਨੰਬਰ ਹੈ।
ਠੀਕ ਹੈ ਗੱਲ, PB 18।
ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਹੈ, ਗੇਅਰ ਇੰਜਨ ਦਾ ਜੀ, 2003 ਮਾਡਲ ਆ, ਪੰਜਾਬ ਨੰਬਰ ਆ।
ਹਾਂ, ਹਾਂਜੀ।
ਡੰਡਾ ਫੱਟੀ ਛਤਰੀ ਸਾਰਾ ਸਮਾਨ ਮਿਲੂ ਇਹਦੇ ਨਾਲ।
ਠੀਕ ਹੈ ਜੀ।
ਤੇ 3.25 ਲੱਖ ਡਿਮਾਂਡ, ਟਰੈਕਟਰ ਦੇਵਾਂਗੇ ਇੱਕੋ ਹੀ 2,70,000 ਦਾ।
2,70,000 ਦਾ ਇਹ ਲੈ ਜਿਓ ਮਿੱਤਰੋ।
ਹਾਂਜੀ, ਬਿਲਕੁਲ।
ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ 37 30 ਸਪੈਸ਼ਲ ਐਡੀਸ਼ਨ, ਤੇ ਉਹਦੇ ਬਾਰੇ ਦੱਸੀ ਬਾਈ।
2019 ਮਾਡਲ ਆ, ਚਾਰੇ ਟਾਇਰ ਨਵੇਂ ਆ ਬਾਈ।
ਹਾਂਜੀ। ਹਾਂਜੀ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ, ਕਪੈਸਿਟੀ ਚੈੱਕ ਲੱਗਿਆ, ਡਬਲ ਡਿਸਟ੍ਰੀਬਿਊਟਰ ਆ, ਨਾਲ ਦੀ ਛਤਰੀ ਆ ਹਾਲੈਂਡ ਦੇ।
ਠੀਕ ਹੈ। ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ ਆ ਗਿਆ।
ਅਲੱਗ ਤੋਂ ਕਲੱਚ ਵਾਲਾ ਬਾਈ।
ਰੰਗ ਪੇਂਟ ਦਾ ਠੀਕ ਹੈ।
ਓਰੀਜਨਲ ਬਾਈ।
ਤੇ ਮਾਡਲ ਤੇ ਰੇਟ?
ਮਾਡਲ 19 ਆ ਬਾਈ, ਰੇਟ ਹੈਗਾ ਇਹਦਾ 6.5 ਲੱਖ।
ਦੇਣਾ ਕਿੰਨੇ ਦਾ ਹੈ?
ਕਿੰਨੇ ਦੇ ਦਈਏ ਬੋਲ?
6.5 ਲੱਖ ਹੈ, 6 ਲੱਖ ਦੀ ਦੇ ਦੇ ਯਾਰ।
ਦੇਤਾ।
6 ਲੱਖ ਦਾ ਇਹ ਲੈ ਜਾਓ ਮਿੱਤਰੋ।
ਲੈ ਬਈ ਮਿੱਤਰੋ, ਆਹ ਟਰੈਕਟਰ ਦੇਤਾ ਆਪਾਂ ਬਾਈਆਂ ਨੂੰ।
ਠੀਕ ਹੈ ਜੀ।
ਰੇਟ ਬਾਈਆਂ ਦਾ ਸੀ ਤੇ ਬਾਈ ਨੂੰ ਦੇਤਾ, ਇਹਦੀ ਅਲੱਗ ਦੀ ਇੱਕ ਵੀਡੀਓ ਬਣਾਵਾਂਗੇ ਆਪਾਂ, ਤੇਰਾ ਇਹਦੇ ਫੁਲਕਾਰੀ ਪੈ ਜਾਣੇ ਟਰੈਕਟਰ ਦੇ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ 22/23 56 20।
ਪੰਜਾਬੀ। ਹਾਂਜੀ।
950 ਘੰਟਾ ਚੱਲਿਆ, ਨਾਲ ਦੇ ਟਾਇਰ 99 ਪੈਸੇ ਆ ਬਾਈ, ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਦੇਣਦਾਰ ਆ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਛਤਰੀ ਆਪ ਲਾਈ ਆ।
ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ ਆ ਗਿਆ।
ਹਾਂ, ਕ੍ਰਿਪਰ ਗੇਅਰ ਆ ਇਹ ਟਰੈਕਟਰ।
ਕ੍ਰਿਪਰ ਗੇਅਰ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ ਤੁਸੀਂ।
ਰੁਪਈਏ ਦਾ ਰੁਪਈਆ ਟਰੈਕਟਰ ਆ ਯਾਰ।
ਹਾਂਜੀ।
25 ਮਾਡਲ ਕਹਦੇ ਹੋ, 25 ਵੀ ਬਾਈ ਸੱਚ ਆ।
ਠੀਕ ਹੈ ਜੀ।
65 HP ਆ, 9,90,000 ਦੇ ਰੇਟ ਆ।
ਠੀਕ ਹੈ।
ਬੋਲ ਕਿੰਨੇ ਦੇਵਾਂ?
ਤੂੰ ਦੇ ਯਾਰ
ਬੋਲ ਕਿੰਨੇ ਦਾ ਯਾਰ, ਰੱਜ ਅੱਜ ਤੂੰ ਰੱਜ ਲਾ।
ਰੱਜਾ। 9,40,000 ਦਾ ਦੇ ਫਿਰ।
ਓ ਯਾਰ ਰੱਜ ਲਾ, ਰੱਜ ਲੈ।
30 ਦਾ ਦੇ, 20 ਦਾ ਦੇ।
ਪੂਰੇ 9 ਦਾ ਦਿੱਤਾ ਓਏ।
ਪੂਰੇ 9 ਲੱਖ ਦਾ ਲੈ ਜਾਓ ਮਿੱਤਰੋ, 90,000 ਦਾ ਡਿਸਕਾਊਂਟ। ਇਹਦਾ ਬੜਾ ਵੱਡਾ ਡਿਸਕਾਊਂਟ ਹੈ।
ਦੇ ਕੇ ਦਿਖਾਵੇ, ਦੇ ਕੇ ਦਿਖਾਵੇ ਯਾਰ ਕੋਈ।
ਠੀਕ ਹੈ।
ਮੈਂ ਕਿਹਾ ਵੀਰੇ ਮੇਲਾ ਲੁੱਟ ਲਓ, 12.5 ਲੱਖ ਰੁਪਏ ਦਾ ਜੀ 65 HP ਵਾਲਾ।
ਹਾਂਜੀ। ਠੀਕ ਹੈ ਜੀ।
ਮਿਲਣਾ ਨਹੀਂ ਬਾਈ ਜੀ, ਥੋੜਾ ਜਿਹਾ ਟਾਈਮ ਖੜ ਜਾਓ।
ਮਿਲਣਾ ਨਹੀਂ।
56 30 ਮੰਗੋ, ਇਹ ਵੀ ਨਹੀਂ ਮਿਲਣਾ।
ਠੀਕ ਹੈ ਜੀ।
ਠੀਕ ਹੈ, ਹਰਿਆਣਾ ਨੰਬਰ ਆ 5620।
ਤੇ ਮੂਹਰੇ ਆ ਗਿਆ ਸਵਰਾਜ ਜੀ 735। ਠੀਕ ਹੈ ਜੀ।
ਬਾਈ ਜੀ 2007 ਮਾਡਲ ਆ, ਸਾਰਾ ਓਰੀਜਨਲ ਆ, 6 ਝੀਰੀ ਆ, ਟਾਇਰ ਹੈਗਾ ਜੀ 90% ਪਿਛਲੇ, ਮੂਹਰਲੇ ਬਾਈ 70% ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ ਬਾਈ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਰਿਆਣਾ ਨੰਬਰ ਆ, F8 ਮਿਰੂ ਆ, 7 ਮਾਡਲ ਆ, 2,25,000 ਡਿਮਾਂਡ, ਇੱਕੋ ਰੇਟ ਜੈਸ ਨੋ, ਪੂਰਾ 2 ਲੱਖ ਰੁਪਈਆ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਪੂਰੇ 2 ਲੱਖ ਦਾ ਚੱਕੋ ਜੀ।
ਹਾਂਜੀ, 740 2004 ਮਾਡਲ ਆ, ਪੰਜਾਬ ਨੰਬਰ ਆ ਵੀਰੇ, ਅੱਧੇ ਕੁ ਟਾਇਰ ਆ, ਪੰਜਾਬ ਨੰਬਰ ਆ, ਚੱਪ ਵਾਲੀ ਕਾਪੀ ਆ, 29 ਤੱਕ ਪਾਸਿੰਗ ਆ, 29 ਤੱਕ ਪਾਸਿੰਗ ਆ ਬਾਈ।
ਮੂਹਰੇ 740 ਆ ਗਿਆ ਸੋਨਾਲੀਕਾ। ਹਾਂਜੀ। ਹਾਂਜੀ। ਠੀਕ ਹੈ ਜੀ।
ਡੰਡਾ ਫੱਟੀ ਹੈਗੀ ਆ, ਛਤਰੀ ਹੈ ਨਹੀਂ, ਜੇ ਹੋਈ ਸਾਡੇ ਕੋਲੇ ਵਾਧੂ ਪਈ ਹੋਈ ਲਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ ਤੇ ਰੇਟ ਜੀ।
ਠੀਕ ਹੈ ਗੱਲ ਬਾਈ। 2004 ਮਾਡਲ ਆ, ਪੰਜਾਬ ਨੰਬਰ, ਚੱਪ ਵਾਲੀ ਕਾਪੀ, 2029 ਤੱਕ ਪਾਸਿੰਗ, ਰੇਟ ਹੈਗਾ 2,60,000, ਇੱਕੋ ਹੀ 1.25 ਲੱਖ ਰੁਪਏ ਦਾ ਲੈ ਜਾਓ।
ਠੀਕ ਹੈ ਜੀ। ਰੇਟ ਦੇਣਾ 1.25 ਲੱਖ ਦਾ ਇਹ ਲੈ ਜਿਓ ਮਿੱਤਰੋ। ਮੂਹਰੇ ਆ ਗਿਆ 265 ਭੂਮੀ ਪੁੱਤਰ।
ਇਹ ਬੇਗ ਮੇਰੇ ਬਾਈਆਂ ਨੂੰ ਦੇਤਾ ਅੰਮ੍ਰਿਤਸਰ ਦੇ।
ਠੀਕ ਹੈ ਜੀ। ਮੂਹਰੇ ਆ ਗਿਆ 50 37 ਡੀ ਜੌਂਡੀਅਰ।
5036 ਬਾਈ, ਰਾਜਸਥਾਨ ਦਾ ਨੰਬਰ ਆ, NOC ਮਿਲ ਜੂਗੀ, ਜਮਾਂ ਹੀ ਰੀਜਨਲ ਟਰੈਕਟਰ ਆ, ਰੁਪਈਏ ਦਾ ਰੁਪਈਆ, ਨਵਾਂ ਟਰੈਕਟਰ ਆ ਬਾਈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਅਸੀਂ ਨਵੇਂ ਪਾਤੇ 750 16 ਦੇ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਆ ਬਾਈ, 5036 D।
ਠੀਕ ਹੈ ਜੀ।
ਇਹ ਹੈਗਾ 18/19, 4.25 ਲੱਖ ਰੁਪਇਆ ਡਿਮਾਂਡ ਆ।
18/19 ਮਾਡਲ। ਹਾਂਜੀ।
ਕਿੰਨੇ ਦਾ ਦੇ ਦਈਏ?
ਤੂੰ ਦੱਸ, 4 ਦਾ ਦੇ ਦੇ।
ਤੂੰ ਬੋਲ। ਟਰੈਕਟਰ ਦੇ ਦਾਂ ਇੱਕੋ ਰੇਟ 3,80,000 ਦਾ,
ਹਾਂਜੀ। 380 ਦਾ ਲੈ ਜਿਓ ਮਿੱਤਰੋ।
18/19।
18/19। ਮੂਹਰੇ ਆ ਗਿਆ 37 2।
3602 ਹੌਲੈਂਡ ਆਲ ਰਾਊਂਡਰ, 14 ਵਾਲੇ ਟਾਇਰ ਆ ਜੀ, ਟਾਇਰ ਹੈਗਾ 75 75 80 ਪੈਸੇ, ਚਾਰੇ ਇੱਕੋ ਜਿਹੇ, ਮੂਰਲੇ ਪੋਲੋ ਦੇ ਆ, ਪਿਛਲੇ ਜੇਕੇ ਦੇ ਆ।
ਹਾਂ ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਾਵਰ ਸਟੀਅਰਿੰਗ ਆ ਜੀ, ਡਬਲ ਕਲੱਚ ਆ ਜੀ, ਸਾਈਡ ਗੇਅਰ ਆ।
ਠੀਕ ਹੈ ਜੀ।
ਗੇਅਰ ਇੰਜਨ ਦਾ ਬਾਈ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓ, ਗੇਅਰ ਇੰਜਨ ਦਾ ਬਹੁਤ ਵਧੀਆ।
ਹਾਂਜੀ। ਠੀਕ ਹੈ ਜੀ।
ਰਾਜਸਥਾਨ ਦਾ ਨੰਬਰ ਆ, 2009 ਮਾਡਲ ਆ, 2,80,000 ਰੁਪਈਆ ਦਾ ਦੇ ਦਾਂਗੇ,
ਮਾਡਲ ਤੇ ਰੇਟ ਜੀ। ਹਾਂਜੀ। 2,80,000 ਦਾ ਬਣੂ ਮਿੱਤਰੋ ਇਹ।
ਬਣੂਗਾ।
ਇਸ ਤੋਂ ਇਲਾਵਾ ਸ਼ਰਮਾ ਜੀ ਹੋਰ ਵੀ ਹੁੰਦੇ ਆਪਣੇ ਕੋਲੇ?
ਆਪਣੇ ਕੋਲੇ ਟਰੈਕਟਰ ਇੱਕ ਬਾਈ ਫਾਰਮ ਟਰੈਕ 50 ਖੜਾ 19 ਮਾਡਲ, ਇੱਕ 911 ਖੜਾ 86 ਮਾਡਲ, ਪੰਜਾਬ ਨੰਬਰ, ਐਡੀਆਂ ਊਡੀਆਂ ਸਭ ਕੁਝ ਮਿਲ ਜਾਣਗੀਆਂ।
ਹਾਂਜੀ। ਠੀਕ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਪਾਵਰ ਸਟੀਅਰਿੰਗ ਆ, ਘੋੜਾ ਬੈਂਪਰ ਲੱਗਿਆ, ਫਾਈਬਰ ਛਤਰੀ ਲੱਗੀ ਆ, 86 ਮਾਡਲ ਆ, 911।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ ਵੀਰੇ।
ਠੀਕ ਹੈ ਜੀ।
ਮੇਰਾ ਪਿੰਡ talwandi sabho ਆ, ਸੰਗਤ ਰੋਡ ਤੇ ਘਰ ਆ ਜੀ, ਰਾਮਾ ਰੋਡ ਤੋਂ ਸੰਗਤ ਰੋਡ, 7 ਨੰਬਰ ਗਲੀ 'ਚ ਮੇਰਾ ਗਡਾਊਨ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰਾ ਮੋਬਾਈਲ ਨੰਬਰ 94788 45145, ਦੂਜਾ ਨੰਬਰ ਹੈਗਾ 88729 45145।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ ਵੀਰੇ। ਮਾਰ ਕੇ ਵੀਡੀਓ ਦੇਖ ਕੇ ਕਾਲ ਕਰ ਲਿਓ, ਜਿਹੜਾ ਪਸੰਦ ਲੱਗਿਆ ਟਰੈਕਟਰ ਦੇ ਦਾਂਗੇ, ਕੋਈ ਚੱਕਰ ਨਹੀਂ।
ਦੇ ਦਿਓਗੇ?
ਠੀਕ ਹੈ ਗੱਲ।
ਠੀਕ ਹੈ ਜੀ।
ਪੁਰਾਣਾ ਕੱਟਿਆ ਜਾਂਦਾ, ਲੋਨ ਫੈਂਸ ਹੋ ਜਾਂਦਾ।
ਠੀਕ ਹੈ ਜੀ।
ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਫੋਲੋ ਤੇ sikander Maan ਬੁਰਜ ਹਰੀ।
ਪੇਜ ਨੂੰ ਕਰ ਲਿਓ ਫੋਲੋ, sikander Maan.
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।